ਹੈਪੀ ਦੀਵਾਲੀ, ਹੈਪੀ ਦੀਵਾਲੀ ਜੀ, ਹੈਪੀ ਦੀਵਾਲੀ।
ਉੱਥੇ ਆਵੇ ਤਾਂ ਬਾਹਰ ਲੈ ਦੁਕਾਨ ਤੋਂ, ਬਾਹਰ ਲੈ ਦੁਕਾਨ ਤੋਂ ਲੈ।
ਮੰਮੀ ਕਹਿੰਦੇ ਇਦਾਂ ਲਾਏ ਡੰਗਰ ਬੰਨਣ ਵਾਲੀ ਹਵੇਲੀ ਨਹੀਂ ਹੁੰਦੀ।
ਹੁਣ ਏਦਾਂ ਦਾ ਸਹੀ ਗੱਲ ਆ। ਇਹ ਤੂੜੀ ਤਾੜੀ ਛੁੱਟੀ ਹੁੰਦੀ ਅੰਦਰ।
ਇੱਥੋਂ ਆਹੋ ਇੱਦਾਂ ਹੀ ਲੱਗਦਾ ਜਿਹੜਾ ਡੰਗਰ ਹੋੜੇ ਹੁੰਦੇ, ਜਿਹੜਾ ਡੰਗਰ ਅੰਦਰ ਹੋੜੇ ਹੁੰਦੇ ਆ।
ਆਹੋ, ਇਹ ਡੰਗਰਾਂ ਬੰਨਣ ਵਾਲੀ ਹਵੇਲੀ ਹੁੰਦੀ।
ਹਾਂ
ਡੰਗਰ।
ਲੈ ਆਂਦੀ ਹੈ ਪੌੜੀ, ਜਿਹੜਾ ਮਰਜ਼ੀ ਲੈ ਕੇ ਜਾ ਸਾਡੇ ਘਰੋਂ, ਚਾਹੇ ਪੰਦਰਾਂ ਦਿਨ ਚਾਹੇ ਵੀਹ ਦਿਨ ਰੱਖੇ, ਕੋਈ ਗੱਲ ਨਹੀਂ।
ਹਾਂ, ਕਿਸੇ ਨੂੰ ਕਿਸੇ ਨੇ ਨਾ ਉਤਰਨੀ।
ਉਹ ਜੀ ਕੰਮ ਚੱਲ ਰਿਹਾ ਹੈ ਜੋਰਾਂ ਸ਼ੋਰਾਂ ਨਾਲ।
ਹਾਏ ਭਾਈ, ਕਿਹੜਾ ਮੂੰਹ ਦੇਖਿਆ ਸਵੇਰ ਦਾ ਨਾ ਕੰਮ ਹੀ ਨਹੀਂ ਮੁੱਕਦਾ ਅੱਜ।
ਆ ਲੈ, ਕਿਹਦਾ ਦੇਖਿਆ ਇਹਨੂੰ?
ਪਤਾ ਨਹੀਂ।
ਜੱਸੂ ਦਾ ਦੇਖਿਆ ਹੋਣਾ, ਡੈਡੀ ਦਾ ਦੇਖਿਆ ਹੋਣਾ। ਰੋਜ਼ ਤੁਸੀਂ ਡੈਡੀ ਦਾ ਦੇਖਦੇ ਪਹਿਲਾਂ ਉੱਠਣ ਤੋਂ।
ਏਦਾਂ ਵੀ ਹੁੰਦੀ ਜੇ ਮੂੰਹ ਦੇਖਣਾ ਤਾਂ ਦਾ ਕੰਮ
ਤੇ ਅੱਜ ਕਿੱਦਾਂ ਹੋ ਗਿਆ ਖਰਾਬ ਕੰਮ?
ਮੁੱਕਦਾ ਨਹੀਂ ਕੰਮ ਹੁਣ ਤਾਂ।
ਮੁੱਕਦਾ, ਪਤਾ ਨੀ ਕਿਹਦਾ ਮੂੰਹ ਦੇਖ ਲਿਆ ਮਾਤਾ ਨੇ,
ਦੱਸ।
ਆਪਣੇ ਤਾਂ ਨੀ ਦੇਖ ਲਿਆ।
ਆ ਲੈ,
ਬਾਪੂ ਨੂੰ ਕਹਿਣਾ ਬਾਪੂ ਤੇਰਾ ਦੇਖ ਲਿਆ ਮੂੰਹ।
ਡੈਡੀ ਕਹਿੰਦਾ ਰੋਜ਼ ਦੇਖਦੀ ਆ।
ਉਹ ਬੀਪੀ ਦੀ ਗੋਲੀ ਦੇ ਜਾਏਗਾ ਬਾਪੂ ਨੇ, ਤੇਰਾ ਧੰਬ ਲੱਗ ਜਾਣਾ ਕਿਸੇ।
ਆ ਲੈ,
ਬੇਤੀ ਦਿੱਤੀ ਤਾਂ ਹੈਗੀ ਉਹਨੇ।
ਕਿਹੜਾ ਤੇਰਾ ਤਾਂ
ਉਹ ਨਿਆਣੇ ਨੂੰ ਬੋਲਦਾ।
ਮੰਮੀ ਕਹਿੰਦੀ ਨਿਆਣਿਆਂ ਦਾ ਵੀ ਬਹੁਤ ਬੋਲਦਾ।
ਬੀਪੀ ਵਾਧਾ ਉਹ ਤਾਈਓ, ਉਹ ਤਾਂ ਡਾਕਟਰ ਕਹਿੰਦਾ ਬੰਦ ਥੋੜੀ ਕਰਨੀ ਸੀ ਇਹ।
ਲੈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਸਵੇਰ ਸਵੇਰ ਖਲਾਰਾ ਪਾਇਆ ਅੱਜ ਸਵੇਰ ਦਾ। ਆਹ ਹਲਮਾ ਉੱਪਰ ਸਾਰੇ ਕੱਪੜੇ ਧੋ ਕੇ ਪਾਏ ਗਰਮ, ਥੱਲੇ ਰਜਾਈਆਂ ਰਜੂਈਆਂ ਪੰਡਾਂ ਸਾਰੀਆਂ ਅੰਦਰੋਂ ਕੱਢੀਆਂ ਆ। ਆਹ ਸਾਰਾ ਬੈੱਡ ਖਾਲੀ ਕੀਤਾ, ਇੱਧਰੋਂ ਖਾਲੀ ਕੀਤਾ, ਆ ਸਾਰੇ ਬੈੱਡ ਦੀਆਂ ਢੋਆਂ ਖਾਲੀ ਕਰ ਲਈਆਂ, ਕਿਉਂਕਿ ਰੰਗ ਰੂੰਗ ਕਰਨਾ ਫੇਰ ਵੀ ਚੱਕਣੇ ਆ। ਹਨਾ ਚੱਚੂ? ਚੱਚੂ ਹਨਾ, ਚੱਚੂ ਹਨਾ, ਚੱਚੂ ਹਨਾ, ਚੱਚੂ ਹਨਾ, ਚੱਚੂ ਹਨਾ, ਨਾ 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 ਨਾ। ਪਹਿਲਾਂ ਮੈਂ ਵੀ ਖਲਾਰਾ ਪਾਇਆ ਸੀ, ਪਰ ਮੈਂ ਪੰਡਾਂ ਬੰਨ੍ਹ ਕੇ ਰੱਖ ਲਈਆਂ ਦੋ। ਆਹ ਦੋ ਪੰਡਾਂ ਮੈਂ ਬੰਨੀਆਂ, ਬਾਕੀ ਮੰਮੀ ਨੇ। ਮੰਮੀ ਇਹ ਵੀ ਆਪਣੀ ਢੋਜ ਰੱਖ ਲਏ ਦੋ ਪੰਡਾਂ, ਜਦੋਂ ਮੈਂ ਕਰਨੀ ਹੋਗੀ ਧੋਣ ਧੋਣਾ ਉਹ ਕੱਢ ਲੂੰਗੀ।
ਹੈਂ? ਆਹੋ, ਫਿਰ ਰੱਖਣੀ ਹੋਈ ਵਿੱਚ।
ਤੁਹਾਡੀ ਢੋਜ ਰੱਖਣਾ ਹੋਊਗੀ,
ਉਹ ਉਹ ਚੱਲ ਜਾਂਦੀਆਂ ਰੱਖਣੀਆਂ ਦੋ। ਇਹ ਤਾਂ ਦੇਖ ਲਊਂਗੀ, ਇੱਕ ਗੱਲ ਪੇਟੀ ਸੁੱਟ ਦੂੰਗੀ।
ਏਦਾਂ ਕਰਿਓ ਨਾ, ਪੰਡਾਂ ਜਿਹੜੀਆਂ ਇੱਕ ਸਾਈਡ ਰੱਖ ਲਿਓ, ਰਜਾਈਆਂ ਇੱਕ ਸਾਈਡ। ਉਹ ਵੀ ਇੱਕ ਢੋ ਹੈਗੀ ਆ, ਉਹ ਵੀ ਡੋਣਾ ਹੀ ਆ ਬਾਅਦ ਚ ਬੈੱਡ ਸੀ ਉਹ ਚ।
ਆਹੋ, ਅਸੀਂ ਵੀ ਰੱਖ ਲੈਣੇ।
ਲਓ ਜੀ, ਬਾਹਰ ਚੱਲ ਰਿਹਾ ਸਾਰਾ ਕੁਝ ਕੱਢਿਆ ਬਾਹਰ, ਧੁੱਪ ਲਗਾ ਰਹੇ ਆ ਜੀ। ਤੇ ਇੱਧਰ ਕੱਪੜੇ ਸੁੱਕਣੇ ਪਾਏ ਆ। ਤੇ ਅੱਜ ਆਪਾਂ ਦੇਖਣ ਲੱਗੇ ਆ ਜੀ, ਰੰਗ ਕਰਨ ਲੱਗੇ ਆ। ਤੇ ਰੰਗ ਕਰਨ ਵਾਸਤੇ ਸਾਨੂੰ ਇੱਧਰ ਜਿਹੜੇ ਸਾਡੇ ਹੈਲਪਰ ਆ ਡਿੱਗੇ ਪਏ ਆ। ਹੈਲਪਰ ਕਹਿੰਦੇ ਸਾਡੀ ਸਿਹਤ ਨਹੀਂ ਠੀਕ ਹੈਗੀ, ਇਸ ਕਰਕੇ
ਤੁਸੀਂ ਕਰੋ ਕੰਮ ਸਟਾਰਟ, ਮੈਂ ਕਿਹੜਾ ਕਹਿੰਦੀ ਨਹੀਂ ਕਰਨਾ ਮੈਂ।
ਤੇ ਬੰਦੇ ਲੈ ਕੇ ਆਉਣੇ ਪੈਣੇ ਹੁਣ। ਯਾਰ ਘੋੜੀ ਨਹੀਂ ਮਿਲਣੀ ਕਿਸੇ ਤੋਂ ਤਾਂ। ਘੋੜੀ ਕਿੱਥੋਂ ਲੈ ਕੇ ਆਏ ਯਾਰ?
ਲਓ ਜੀ, ਸਵੇਰੇ ਸਵੇਰੇ ਆਪਾਂ ਚੱਲੇ ਆ ਜੀ ਘੋੜੀ ਲੈਣ, ਕਿਉਂਕਿ ਰੰਗ
ਘੋੜੀ ਲੈਣ ਦੇਖਣ ਚੱਲੇ ਆ, ਜੇ ਤਾਂ ਠੀਕ ਹੋਏ ਠੀਕ ਆ, ਲੈ ਆਉਣ। ਪਤਾ ਕੀ ਗੱਲ ਆ, ਜੇ ਕਿਸੇ ਤੋਂ ਲੈਣ ਜਾਓ ਅਗਲਾ ਕਹਿੰਦਾ ਟੁੱਟੀ ਆਇਆ ਆ, ਡਰਾਮੇ ਜਿਹੇ ਕਰਦੇ ਰਹਿੰਦੇ ਆ।
ਉੱਦਾਂ ਵੀ ਸਾਡੇ ਘਰ ਵਿੱਚ ਨਾ ਜਿੱਦਾਂ ਘੋੜੀ ਦੀ ਲੋੜ ਪਈ ਰਹਿੰਦੀ ਆ, ਕਦੀ ਕਈ ਵੇਲੇ ਏਸੀ ਦੀ ਸਰਵਿਸ ਕਰਾਉਣੀ ਹੁੰਦੀ ਆ, ਕਈ ਵੇਲੇ ਹੋਰ ਵੀ ਬਹੁਤ ਕੰਮ ਹੁੰਦੇ ਆ।
ਹੁਣ ਇਹ ਤਾਂ ਲੈਣ ਜਾਣਾ ਹੈ ਕਿ ਜਿਹੜਾ ਵੀ ਲੈਣ ਆਊਗਾ ਆਪਾਂ ਕਿਸੇ ਨੂੰ ਮਨਾ ਨਹੀਂ ਕਰਨਾ, ਜਿਹੜਾ ਮਰਜ਼ੀ ਲੈ ਕੇ ਜਾਵੇ ਘਰ।
ਹਾਂ, ਕਿਉਂਕਿ ਉਹ ਕਿਹੜਾ ਟੁੱਟਣੀ ਆ, ਲੋਹੇ ਦੀ ਤਾਂ ਹੁੰਦੀ ਆ।
ਲੋਹੇ ਦੀ ਹੁੰਦੀ, ਉਹਦਾ ਕੀ ਘਸ ਜਾਣਾ
ਹਾਂ।
ਹੈਂ। ਜੇ ਕਿਤੇ ਟੁੱਟ ਗਈ, ਐ ਹੋ ਗਈ, ਆ ਧੋ ਕੇ ਦਿਓ, ਇਦਾਂ ਕਰਿਓ, ਉਦਾਂ ਕਰਿਓ। ਜਿਹੜਾ ਮਰਜ਼ੀ ਲੈਣ ਆਵੇ ਘਰ ਸਾਡੇ, ਘੋੜੀ ਜਿੰਨੇ ਚਿਰ ਮਰਜ਼ੀ ਰੱਖੇ ਆਪਣੇ ਕੋਲ। ਆਹ ਅਸੀਂ ਕੀ ਕਰਨਾ, ਉਹ ਤੇ ਆਪਣੇ ਕੰਮ ਕਰੋ, ਕੱਢੋ ਜਿਹੜਾ ਕਰਨੇ ਵਾਲਾ।
ਜਦੋਂ ਆਹੋ, ਜਿੰਨਾ ਚਿਰ ਤੁਹਾਡਾ ਕੰਮ ਆ ਉਹਨਾਂ ਚਿਰ ਤੁਸੀਂ ਕੰਮ ਕਰਕੇ ਬਾਅਦ ਚੋਂ ਦੇ ਦਿਓ ਬਸ। ਜ਼ਰੂਰੀ ਨਹੀਂ ਹੁੰਦਾ ਹੈਗਾ ਕਿ ਹਾਂ ਵੀ ਅੱਜ ਹੀ ਦੇ ਦਿਓ, ਕੱਲ੍ਹ ਹੀ ਦੇ ਦਿਓ, ਲੋੜ ਵੀ ਨਹੀਂ ਹੁੰਦੀ ਕਈ ਵੇਲੇ, ਕਹਿੰਦੇ ਦੇ ਦਿਓ ਦੇ ਦਿਓ ਦੇ ਦਿਓ। ਚੱਲ ਹੁਣ ਲੈ ਆਨੇ ਆ, ਆਪਣੀ ਲੈਣ ਚੱਲੇ ਆ।
ਲੈ ਕੇ ਹੀ ਆਉਣੀ ਜਿੰਨੇ ਦੀ ਮਰਜ਼ੀ ਹੋਵੇ।
ਦੀਆਂ ਰੌਣਕਾਂ ਤਾਂ ਇੰਨੀਆਂ ਕੁ ਹੀ ਆ। ਤੇ ਮੈਂ ਵਰਤ ਤੁਹਾਨੂੰ ਦੱਸ ਦਵਾਂ ਨਹੀਂ ਰੱਖਿਆ, ਕਿਉਂਕਿ ਮੈਂ ਵਰਤ ਨਹੀਂ ਰੱਖਦੀ।
ਵਰਤ ਨਹੀਂ ਰੱਖਦੀ ਇਹ ਸਾਡੀ ਮੈਡਮ। ਵਰਤ ਅੱਜ ਮੈਂ ਰੱਖਿਆ ਆ ਤੇ ਮੈਂ ਸਵੇਰ ਦਾ ਜਿਹੜਾ ਕੁਛ ਨਹੀਂ ਖਾਧਾ ਹੈਗਾ।
ਆਹ ਦੇਖੋ, ਖਾ ਪੀ ਕੇ ਖਾ ਪੀ ਕੇ ਰੱਖਿਆ। ਲਓ ਜੀ, ਘੋੜੀ ਅਸੀਂ ਆਪਣੀ ਲੈ ਲਈ ਆ। ਕੀ ਹੋਇਆ ਹੈ? ਜੋ ਮਰਜ਼ੀ ਹੋਵੇ ਲੈ ਹੀ ਲਈ ਆਪਣੀ। ਆਹ ਰੰਗ ਦਾ ਬੋਰਾ ਪਿਆ ਹੈ, ਨਹੀਂ ਆਉਣੀ
ਹੈਂ,
ਹੈ, ਨਹੀਂ ਆਉਣੀ
ਬਸ ਏਦਾਂ ਹੀ ਖਾਣੀ
ਹੈ।
ਜਾਂ ਟੇਢੀ ਕਰ ਲਈਏ।
ਟੇਢੀ ਕਿੱਦਾਂ? ਭਾਜੀ ਨੂੰ ਪੁੱਛੋ ਕਿੱਦਾਂ ਉਹ ਘੱਲਦੇ ਹੀ ਹੋਣੇ ਆ। ਲੈ ਲਈ ਘੋੜੀ ਅਸੀਂ ਆਪਣੀ। ਹੁਣੇ ਗਏ ਆ ਉਹਨਾਂ ਨੂੰ ਪੁੱਛਣ ਕਿੱਦਾਂ ਰਖਾਈ ਹੈ। ਆ ਗਏ ਭਾਜੀ ਨੂੰ ਲੈ ਕੇ। ਅਸੀਂ ਬੜੇ ਦੂਰ ਆਏ ਸੀ ਘੋੜੀ ਲੈਣ, ਇਸ ਕਰਕੇ ਲੱਗ ਸਾਨੂੰ ਲੱਗ ਗਈ ਭੁੱਖ।
ਓ ਸੌਰੀ,
ਅਸੀਂ ਲੱਗੇ ਸ਼ਕਰਗੰਦੀ ਖਾਣ।
ਸ਼ਕਰਕੰਦੀ ਖਾਣ ਲੱਗੇ ਆ ਜੀ, ਬਾਜ਼ਾਰ ਚੱਪ ਗਏ। ਪੈਰ ਵੀ ਲਾਏ ਜੀ ਮੇਰਾ ਭਰਾ।
ਅਸੀਂ ਹੋਰ ਕੋ ਅਸੀਂ ਹੋਰ ਕੁਛ ਨਹੀਂ ਖਾਈਦਾ, ਬਸ ਇਹ ਸ਼ਕਰਗੰਦੀ ਖਾਈਦੀ ਆ।
ਤੈਨੂੰ ਜੱਗ ਹੋ ਗਿਆ।
ਲਓ ਜੀ, ਕੁੱਤਾ ਕਰਾਈ ਇਹਨੇ ਗਰਮ ਪਾ ਲਿਆ, ਉਹਨੇ ਜੀ ਕਾਟਨ ਦਾ ਪਾਇਆ, ਦੋਨਾਂ ਨੇ ਨਹਾਤੀਆਂ।
ਗਰਮੀ ਲੱਗ ਰਹੀ ਹੈ।
ਉਹ ਦੇ ਲੋ, ਨਹਾਤੀ ਲੱਗਦੀ ਉਹ ਜਿਹੜੀ।
ਮਤਬਲੀ ਨਹੀਂ ਲੱਭਣੇ, ਨਹੀਂ ਲੱਭਣੇ ਯਾਰ ਮਤਬਲੀ, ਨਹੀਂ
ਜੱਸੂ ਕਹਿੰਦੀ ਬੋ।
ਪੋ ਪੌੜੀ ਆ ਪੌੜੀ, ਪੋ ਆ ਪੌੜੀ ਨਹੀਂ, ਪੌੜੀ ਆ ਪੌੜੀ।
ਲੱਭਣੇ ਯਾਰ ਮਤਬਲੀ, ਨਹੀਂ ਲੱਭਣੇ ਯਾਰ ਮਤਬਲੀ, ਨਹੀਂ ਲੱਭਣੇ ਯਾਰ ਮਤਬਲੀ, ਨਹੀਂ ਲੱਭਣੇ ਯਾਰ ਮਤਬਲੀ,
ਮੰਮਾ, ਅੱਜ ਨੇ ਪਤਾ ਕੀ ਕੀਤਾ?
ਹੂੰ।
ਪਹਿਲਾਂ ਉਹ ਬੰਦ ਕਰ, ਬੰਦ ਕਰੀ।
ਮਤਬਲੀ ਨਹੀਂ ਲੱਭਣੇ ਯਾਰ। ਕੱਢਦੇ ਹੁੰਦੇ ਸੀ ਕਦੇ ਮਤਲਬ, ਓਏ ਅੱਜ ਸੀਨਾ ਤਾਣ ਖੜ ਗਏ, ਤਾਣ ਖੜ ਗਏ ਜਿਹੜੇ ਕੱਢਦੇ ਹੁੰਦੇ ਸੀ ਮਤਲਬ।
ਅਰੇ ਹਟੀ ਨਹੀਂ ਪਾਣਾ।
ਲਓ ਜੀ।
ਉਹ ਜਿਨ੍ਹਾਂ ਕਰਕੇ ਅਸੀਂ ਰੱਖਿਆ ਸੀ ਵਰਤ ਸੱਜਣਾ ਸੱਜਣਾ,
ਹੂੰ। ਰਾਜ ਕਹਿਣਾ।
ਉਹ ਅੱਜ ਅਸੀਂ ਲਖਾਰੀ ਬਣ ਗਏ।
ਲਓ ਜੀ, ਪੌੜੀ ਨਹੀਂ ਆਂਦੀ।
ਤੇਲ ਤਾਂ ਚਵਾ ਲਓ,
ਰਾਜ
ਤੇਲ ਚਵਾ ਕੁੜੀਆਂ ਕੁੱਤੇ ਚਵਾ ਲਾ ਮੋਰੇ ਯਾਰ, ਉੱਥੇ ਚਵਾ ਲਾ, ਲੋਹੇ ਦਾ ਚੀਜ਼ ਤੇਲ ਚਵਾ ਕੇ ਬੜ ਜਾਂਦੀ।
ਨਾ ਤਾਂ। ਲਓ ਜੀ, ਕਹਿੰਦਾ ਤੇਲ ਚ ਪਾਉਣਾ ਆ। ਹਾਏ ਹਾਏ ਰੱਬਾ।
ਜਾਂ ਅਸੀਂ ਅੰਦਰ ਬਾਲ ਲੈਂਦੇ ਆ, ਅੰਦਰ ਅੰਦਰ ਇਹਨਾਂ ਨੂੰ ਕਹਿ ਚਵਾ
ਅੰਦਰ ਕਿੱਥੇ ਬਾੜਨਾ ਤੁਸੀਂ?
ਬਾਪੂ ਨਾਲ ਮੁੰਡੇ ਨਹੀਂ ਰਹਿਣੇ ਉੱਥੇ। ਯਾਰ ਸਹਿਜ
ਤੇਲ ਚ ਪਾ।
ਤੇਲ ਚਵਾਈ ਇੱਥੇ ਇੱਧਰ ਦਰਾਲੇ ਦੁਆਲੇ ਲੈ ਆਊ। ਚੱਲ ਤੂੰ ਵੀ ਚੱਲ ਜਾ ਉੱਥੇ।
ਲੈ ਲੈ, ਚੱਲ ਚਵਾ ਦੇ।
ਹੈਪੀ ਦੀਵਾਲੀ, ਹੈਪੀ ਦੀਵਾਲੀ ਜੀ, ਹੈਪੀ ਦੀਵਾਲੀ।
ਉਧਰ ਹੀ ਚਵਾ ਦੇ।
ਹੈਂ
ਚੱਲ।
ਲੋ ਜੀ,
ਵਿੱਚ ਤਰ੍ਹਾਂ ਉਸ ਨਾਲ ਬਾਣੇ ਦੁਕਾਨ ਤੇ
ਲਓ ਜੀ,
ਇਹ ਵੀ ਕੋਈ ਚੀਜ਼ਾਂ ਹੈਂ
ਵੱਡੀ ਆ, ਵੱਡੀ ਆ।
ਸਹੀ ਆ,
ਕਿੰਨੇ ਦੀ? ਕਿੰਨੇ ਦੀ ਆ?
ਬਾਹਰ ਆਈ ਬੰਬ।
ਕਿੰਨੇ ਦੀ ਆ?
ਫਰਕ ਕੋਈ ਜ਼ਿਆਦਾ ਸੀਗਾ ਨਹੀਂ, ਤਿੰਨ ਸੌ ਦਾ ਫਰਕ ਸੀ, ਪੰਜ ਫੁੱਟ ਤੇ ਛੇ ਇੰਚ।
ਤਿੰਨ ਸੌ ਰੁਪਏ ਦਾ ਫਰਕ ਹੀ।
ਠੀਕ ਨਹੀਂ ਫੇ ਫਿਰ ਉਹ ਕਹਿੰਦਾ ਪੰਜ ਫੁੱਟ ਤੋਂ ਤੁਹਾਨੂੰ ਉੱਪਰ ਚੜ੍ਹਨਾ ਪੈਣਾ ਪੂਰਾ, ਉੱਤੇ ਵੀ ਤੁਹਾਨੂੰ ਪੂਰੇ ਚੜ੍ਹਨ ਡਰ ਵੀ ਰਹਿਣਾ ਡਿੱਗ ਨਾ ਜਾਵਾਂ। ਏਦਾਂ ਹੁਣ ਉਹ ਕਹਿੰਦਾ ਤੁਸੀਂ ਦੂਜੇ ਤੀਜੇ ਇੱਥੇ ਵੀ ਚੜ੍ਹ ਸਕਦੇ, ਤੀਜੇ ਪੌੜੇ ਤੇ ਵੀ, ਛੱਤ ਤੇ ਪੌੜੀ।
ਇਹ ਹੈ ਵੀ ਲੱਕੜੀ ਦੀ ਆ, ਲੋਹੇ ਦੀ ਆ।
ਲੋਹੇ ਦੀ।
ਇਹ ਤਾਂ ਕੋਠੇ ਤੇ ਵੀ ਚੜ੍ਹ ਸਕਦੇ।
ਆਹੋ।
ਉਹ ਬਹੁਤ ਲਓ ਜੀ, ਆਪਾਂ ਲੈ ਆਂਦੀ ਹੈ ਪੌੜੀ, ਜਿਹੜਾ ਮਰਜ਼ੀ ਲੈ ਕੇ ਜਾ ਸਕਦਾ ਸਾਡੇ ਘਰੋਂ, ਚਾਹੇ ਪੰਦਰਾਂ ਦਿਨ ਚਾਹੇ ਵੀਹ ਦਿਨ ਰੱਖੇ, ਕੋਈ ਗੱਲ ਨਹੀਂ,
ਆ ਕਿਸੇ ਨੂੰ ਕਿਸੇ ਨੂੰ ਨਾ ਕਰਨੀ।
ਕਿਸੇ ਨੂੰ ਕੋਈ ਨਾ ਨੁੱਕਰ ਨਹੀਂ ਹੈਗੀ, ਲੈ ਕੇ ਜਾ ਸਕਦਾ ਜੀ ਜੇ ਕਿਸੇ ਨੇ ਖਾਣੀ ਹੋਵੇ ਤਾਂ।
ਬਾਬਾ ਕਾਗਜ਼ ਵੀ ਹਟਾਉਣਾ ਤੇ ਨਾਲ।
ਰਹਿਣ ਤਾਂ ਖੁੱਲੀ, ਫੇਰ ਹੀ ਕੰਮ ਹੋਣਾ ਇਹ।
ਇਹ ਗੱਡੀ 'ਚ ਕਿੱਦਾਂ ਰੱਖ ਕੇ ਜਾਂਦੀ ਹੈ?
ਆਹ ਨਿਕਲੀ ਇੱਥੇ, ਹੌਲੀ ਹੌਲੀ ਲੈ ਕੇ ਆਏ,
ਏਦਾਂ ਹੀ ਲੰਬੇ।
ਉਹ ਬੰਦ ਥੋੜੀ ਹੋਈ ਹੋਣੀ ਪਿੱਛੇ ਨੂੰ। ਹਾਂ,
ਹੌਲੀ ਹੌਲੀ ਲੈ ਕੇ ਆਏ, ਖਤਰੇ ਜੀ ਕੋਈ ਵਿੱਚ ਫਸ ਜਾਂਦਾ ਤਾਂ ਗਿਆ।
ਉਹ ਫਿਰ ਡਰ ਵੀ ਅੱਧੀ ਬਾਹਰ ਨੂੰ ਨਿਕਲੀ।
ਆਹੋ।
ਆ ਲੈ
ਇੰਨੀ ਬਾਹਰ ਸੀਗੀ,
ਹਾਂ
ਮੈਂ ਕੋ ਵਿੱਚ ਹੀ ਨਾ ਕੋਈ ਵੱਜ ਜਾਣਾ।
ਹਾਂ, ਨਹੀਂ ਡਰ ਵੀ ਹੁੰਦਾ ਇੰਨਾ।
ਕੱਪੜਾ ਵੀ ਲੈ ਕੇ ਨਾਲ ਬੰਨਣ ਨੂੰ ਲਾਲ। ਚਲੋ,
ਚੱਲ ਵਧੀਆ ਹੋ ਗਈ, ਚੀਜ਼ ਬਣ ਗਈ ਤੁਹਾਡੀ।
ਇਹ ਤਾਂ ਕੰਮ ਆਉਂਦੀ ਰਹਿਣੀ ਅੱਗੇ।
ਤੇ ਆਉਂਦੀ ਆ, ਇਹਦਾ ਕੰਮ ਬਹੁਤ ਹੋਣੀ ਆ। ਕੰਮ ਆਉਣੀ ਜਿੱਥੇ ਮਰਜ਼ੀ ਲਾ ਕੇ ਢਾਲ ਉਹਨੂੰ ਲਾ ਕੇ। ਉਹਨੂੰ
ਕੀ ਇਹਦੇ ਵਿੱਚ ਹੁਣ ਜੱਸੂ ਆ ਖੋਲਤਾ ਉਹਨੇ, ਲੈ ਲਾ ਲੈ ਲਾ, ਖੋਲਤਾ ਉਹਨੇ।
ਇੱਥੋਂ ਖੋਲਣਾ ਹੋਊ, ਤੂੰ ਖੋਲ ਲਾ। ਇਹ ਇਹਨੂੰ ਕਾਗਜ਼ਾਂ ਬਣਾਈ।
ਇਹ ਪਾਗਲ ਇੱਥੇ ਮਾਰਤਾ ਨੇ। ਏਦਾਂ ਲੈ, ਇਹ ਇੱਧਰ ਆ ਲੈ।
ਲੈ ਖੋਲੋ।
ਚੱਲ ਹੁਣ ਉਧਰ ਦੇਖ, ਉਧਰ ਨੂੰ ਚੱਲ।
ਖੋਲ, ਤੂੰ ਵੀ ਖੋਲ, ਦੋਨੇ ਖੋਲ,
ਇਹ ਆ ਲੈ, ਚਲੋ ਹੁਣ ਖੋਲੋ, ਚਲੋ ਚੱਕੋ ਚੱਕੋ ਉਹਨੂੰ, ਉਹ ਚੱਕੋ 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 ਚੱਕੋ।
ਖੋਲ ਦੋਨੇ। ਖੁੱਲ ਗਿਆ।
ਕੀ ਨਿਕਲਿਆ, ਕੀ ਨਿਕਲਿਆ, ਕੀ ਨਿਕਲਿਆ? ਓ ਵਾਓ,
ਹਾਂ,
ਓ ਵਾਓ, ਵਾਓ ਜੱਸੂ ਵਾਓ। ਇਹ ਸੌਂਫ ਆ ਜੀ, ਇਹ ਸੌਂਫ ਨਹੀਂ ਮਿਲਦੀ ਕਿਤੇ ਵੀ। ਇਹ ਬਰੀਕ ਸੌਂਫ ਹੈ, ਬਿਨਾਂ ਖੰਡ ਤੋਂ ਵੀ ਖਾ ਹੋ ਜਾਂਦੀ ਹੈ। ਇਹ ਬਿੱਲ ਆ ਜੀ ਇਹਦਾ।
ਲੋ ਜੀ, ਨੋ ਜੀ, ਹੁਣ ਆਪਾਂ ਲੱਗੇ ਆ ਜੀ ਰੰਗ ਸ਼ੁਰੂ ਕਰਨ ਤੇ ਬਸ ਉੱਠ ਗਏ ਆ ਤੇ ਮੰਮੀ ਉਹਨਾਂ ਦੇ ਕਮਰੇ ਦਾ ਸਟਾਰਟ ਕਰਨਾ ਪਹਿਲਾਂ। ਤੇ ਰੰਗ ਸਾਡਾ ਆ ਪਿਆ ਆ, ਸਾਡਾ ਰੰਗ ਘੋਲ ਲਈ ਰੱਖ ਲਿਆ ਆ। ਇੱਕ ਪੌੜੀ ਦੀ ਕਮੀ ਸੀ, ਉਹ ਵੀ ਆ ਗਈ ਆ ਹੁਣ।
ਹਾਂ, ਲੋਕੀ ਭਾਈ ਭਾਈ ਨੂੰ ਕਹਿੰਦੇ, ਲੋਕੀ ਜਵਾਬ ਦੇ ਦਿੰਦੇ, ਕਹਿੰਦੇ ਥੋੜਾ ਜਿਹਾ।
ਤੇ ਮੰਮੀ ਚੱਕਣ ਦੇ ਰਜਾਈਆਂ। ਆਹੋ, ਜੇ ਤਾਂ ਮੰਗੀ ਦੀ ਜਵਾਬ ਦੇ। ਆਹ ਦੇਖੋ ਸਾਡੇ ਘਰ ਦੀਆਂ ਕੰਧਾਂ ਦੀ ਹਾਲਤ ਕੁਛ ਏਦਾਂ ਦੀ ਆ। ਤੇ ਆਹ ਪੌੜੀ ਆ। ਪਹਿਲਾਂ ਹੁਣ ਦੇਖਦੇ ਆ, ਬੈੱਡ ਖਾਲੀ ਖੁੱਲੀ ਕਰਤੇ ਆ, ਕਿੱਧਰੋਂ ਸਟਾਰਟ ਹੁੰਦਾ ਆ। ਹਲੇ ਰੰਗ ਬਣਾਉਣਾ ਆ। ਮਿੱਤਰਾ, ਮਿੱਤਰਾ, ਉਹ ਜੀ ਪਹਿਲਾਂ ਕਹਿੰਦੇ ਇਹਨੂੰ ਆਟੇ ਵਾਂਗੂ ਗੁੰਨਣਾ ਪੈਣਾ ਰੰਗ ਨੂੰ, ਆਟੇ ਵਾਂਗੂ ਰੰਗ ਨੂੰ ਗੁੰਨਣਾ ਪੈਣਾ ਲਵਾਂਡੇ 'ਚ। ਹਾਂ, ਇਹ 'ਚ ਤਾਂ ਮਿੱਟੀ ਜੰਮੀ ਓ ਆ,
ਠੀਕ ਹੈ, ਸੀਮਟ ਆ।
ਸੀਮੈਂਟ ਆ। ਇਹ ਕਿੱਥੋਂ ਲੱਥਣਾ ਹੁਣ?
ਇੱਦਾਂ ਖੋਲਣਾ, ਇਹਦੇ ਵਿੱਚ ਇੱਦਾਂ ਖੋਲਣਾ।
ਮੈਨੂੰ ਕਿੱਦਾਂ ਪਤਾ ਗੁੰਨਣਾ ਕਿੱਦਾਂ?
ਫਿਰ ਉਹਦੇ ਬਾਅਦ ਆਣਾ ਚੱਲਣੀ ਆ।
ਜਾਂ ਇਹਨੂੰ ਭੇ ਕੇ ਰੱਖ ਦੇ।
ਹੁਣ ਥੋੜਾ ਜਿਹਾ ਕੰਮ।
ਹੁਣ ਭੇਜ ਲੈਂਦਾ ਉਹਨੂੰ ਮਾੜਾ ਜਿਹਾ, ਜੇ ਮਾੜਾ ਮਾੜਾ ਲੱਥਣਾ ਉਹ ਲਾ। ਏ ਚੱਲ ਜਾ ਉੱਧਰ, ਤੇਰੇ ਕੱਪੜੇ ਹੁਣ ਪਾਏ ਮੈਂ, ਚੱਲ ਜਾ। ਇੱਕ ਜੁੱਤੀ ਉਹਦੀ ਪਾਈ ਆ, ਇੱਕ ਮੇਰੀ ਚੱਪਲ ਪਾਈ ਆ। ਮੈਂ ਹੁਣ ਕੱਪੜੇ ਚੇਂਜ ਕਰ ਲਵਾਂ। ਫਿਰ ਕੱਪੜੇ ਚੇਂਜ ਕਰਕੇ ਹੀ ਗੱਲ ਬਣਨੀ ਆ। ਕੱਪੜੇ ਚੇਂਜ ਕਰ ਲਵਾਂ, ਫੇਰ ਲੱਗਦੀ ਕੰਮ। ਚੇਂਜਿੰਗ ਚੇਂਜਿੰਗ।
ਆਹ ਰੰਗ ਬਣਨਾ ਗ੍ਰੀਨ।
ਲਓ ਜੀ, ਹੁਣ ਇਹਨੂੰ ਗੁੰਨ ਲਿਆ ਜੀ ਆਟੇ ਨੂੰ ਅਸੀਂ ਰੰਗ ਨੂੰ, ਤੇ ਹੁਣ ਇਹਨੂੰ ਕਹਿੰਦੇ ਛਾਨਣੀ 'ਚ ਛਾਣ ਛਾਣ ਕੇ ਨਾ ਫੇਰ ਇਹਨੂੰ ਘੋਲਣਾ। ਇਹ ਗ੍ਰੇ ਰੰਗ ਦਾ ਹੀ ਆਉਂਦਾ ਇਹ?
ਇਹਨੂੰ ਇੰਦੇ ਘੋਲ ਕੇ ਛਾਨਣੀ ਛਾਣ ਦੇਣਾ ਫਿਰ ਹੋਰ ਕੀ।
ਅੱਛਾ, ਗ੍ਰੇ ਰੰਗ ਦਾ ਹੀ ਆਉਂਦਾ ਹਨਾ।
ਗ੍ਰੇ ਰੰਗ ਦੋ ਰੰਗ ਅਲੱਗ ਅਲੱਗ ਆਉਂਦੇ ਨੇ ਗੋਰੇ ਦੇ। ਗ੍ਰੇ ਲੈਣਾ ਜ਼ਿਆਦਾ ਇਹ ਚੱਲਦਾ ਸਿਲਵਰ ਗ੍ਰੇ।
ਅੱਛਾ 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 ਅੱਛਾ, ਇਹਦੇ ਵਿੱਚ ਨਾ ਸਾਰੇ ਕਲਰ ਆਉਂਦੇ ਰੰਗ 'ਚ, ਆਪਾਂ ਗ੍ਰੇ ਕਲਰ ਭਰ ਲਿਆ। ਹੁਣ ਆਪਾਂ ਗ੍ਰੇ ਕਲਰ ਕਰਾਂਗੇ। ਚਲੋ ਫਿਰ ਲਿਆਓ ਛਾਨਣਾ। ਅਸੀਂ ਛਾਨਣਾ ਵੀ ਨਵਾਂ ਹੀ ਲਿਆ ਸੀ ਨਾ ਉਦੋਂ,
ਹੁਣ ਲਿਆਂਦਾ, ਉਦੋਂ ਕਿੱਥੋਂ ਲਿਆ?
ਹੁਣ ਲਿਆਂਦਾ
ਉਹ ਤਾਂ ਉਹਨਾਂ ਦਾ ਹੈਗਾ ਲਿਆਂਦਾ।
ਆ ਉਦੋਂ ਸੱਚ ਚਾਚੀ ਬਣਾਉਂਦਾ ਸੀ। ਹੁਣ ਅਸੀਂ ਛਾਨਣਾ ਵੀ ਆਪਣਾ ਹੀ ਲਿਆਂਦਾ। ਕਿੰਨੇ ਦਾ ਆਇਆ ਇਹ?
ਸੱਤਰ
ਸੱਤਰ ਰੁਪਏ ਦਾ,
ਡੇਢ ਸੌ ਦਾ ਬੁਰਸ਼।
ਡੇਢ ਸੌ ਦਾ ਬੁਰਸ਼।
ਬੁਰਸ਼ ਬੜਾ ਮਹਿੰਗਾ ਦਿੱਤਾ।
ਦੇਖੋ ਨਿੱਕੀਆਂ ਨਿੱਕੀਆਂ ਚੀਜ਼ਾਂ। ਉਹ ਨੀ ਲਿਆਂਦਾ ਰੋਲਰ? ਰੋਲਰ
ਰੋਲਰ ਹੀ ਕਰਨਾ, ਰੋਲਰ ਵੀ ਨਹੀਂ ਆਉਂਦਾ ਉਹ ਫੇ ਕੰਧਾਂ ਪਲੇਨ ਤੇ ਫਿਰਦਾ ਉਹ ਜ਼ਿਆਦਾਤਰ, ਨਾਲੇ ਬਾਲਟੀ ਵਾਲਾ ਚਾਹੀਦਾ ਉਹਨਾਂ ਨੂੰ।
ਰੋਲਰ ਦਾ ਫੇਰ ਕਹਿੰਦੇ ਉਹ ਜਿਹੜਾ ਬਾਲਟੀ ਵਾਲਾ ਰੰਗ ਉਹ ਸਹੀ ਰਹਿੰਦਾ ਉਹਨਾਂ, ਕਿਉਂਕਿ ਸਾਡੇ ਤਾਂ ਬਾਲਟੀ ਵਾਲਾ ਲੱਗਣਾ ਨਹੀਂ। ਤੇ
ਪਤਾ ਨਹੀਂ ਇਹ ਵੀ ਚੱਲ ਜਾਂਦਾ ਹੋਊਗਾ, ਕੋਈ ਪਤਾ ਥੋੜੀ ਆ ਨਾ।
ਪਰ ਰੋਲਰ ਨਾਲ ਫਿਰ ਥੱਲੇ ਡਿੱਗਣਾ ਵੀ ਰੰਗ ਬਹੁਤ ਆਨਾ।
ਹਾਂ, ਇਹ ਜੱਸੂ ਪਰੇ ਹੋ ਜਾ, ਘੋਲ ਦਵਾਂ ਹੁਣ ਇੱਥੇ।
ਮੈਨੂੰ ਨਹੀਂ ਪਤਾ, ਹੁਣ ਤੁਸੀਂ ਆਪ ਹੀ ਕਹਿੰਦੇ ਏਦਾਂ ਘੁਲਦਾ।
ਇੱਦਾਂ ਹੀ ਘੋਲਦਾ ਹੋਣਾ, ਹੋਰ ਕਿੱਦਾਂ ਘੋਲਣਾ? ਉਹ ਮੱਗਾ ਮੁੱਗਾ ਲੈ ਆਓ ਉੱਤੇ, ਇੱਦਾਂ ਹੀ ਛਾਣ ਦੇਣਾ।
ਜਾ ਮੱਗਾ ਲੈ ਕੇ ਆ ਦਾਦੀ ਤੋਂ, ਡੱਬਾ ਲੈ ਕੇ ਆ, ਉਹ ਡੱਬਾ ਲੈ ਕੇ ਆ। ਪਾਣੀ ਵੀ ਚਾਹੀਦਾ ਹੋਣਾ ਹੋਰ,
ਆਹੋ, ਮਤਲਬ ਕੀ ਹੈ ਨਾ, ਪੂਰਾ ਛਾਣ ਛਾਣ ਕੇ ਵਿੱਚ ਵੀ ਜਿਹੜਾ ਡਲੀ ਨਹੀਂ ਕੋਈ ਜਾਣੀ ਚਾਹੀਦੀ ਵਿੱਚ। ਆਹ ਡਲੀਆਂ ਹੈਗੀ ਨਾ ਬਰੀਕ ਬਰੀਕ।
ਫੇਰ ਤਾਂ ਇਹਨੂੰ ਹੀ ਬੜਾ ਟਾਈਮ ਲੱਗ ਜਾਣਾ।
ਤਾਂਹੀਓ ਇੱਕੋ ਵਾਰੀ ਤੈਨੂੰ ਕਹਿ ਘੋਲਣ ਨੂੰ, ਘੋਲ ਲੋ ਘੋਲ ਲੋ ਕਰੀ ਜੰਨੀ ਤੂੰ।
ਦੱਸ ਨਾਲੇ ਤੁਸੀਂ ਕਹਿੰਦੇ ਜਿੰਨਾ ਕਰਨਾ ਉਨਾ ਘੋਲਣਾ
ਮੈਂ ਕੰਧਾਂ ਕੁੰਧਾਂ ਨਾ ਆ ਤਾਂ ਹੁਣ ਉਨਾ ਹੀ ਕਰਨਾ ਪੈਣਾ। ਉਹਦਾ ਕੰਧਾਂ ਸਾਰੀਆਂ ਸਾਫ਼ ਕਰਕੇ ਇੱਕੋ ਵਾਰੀ ਘੋਲ ਲੈਣਾ ਹੈਗਾ, ਰੋਜ਼ ਰੋਜ਼ ਹੱਥ ਲਬੇੜੀ ਜਾਣੇ ਹੈਗੇ।
ਨਾ, ਫੇਰ ਇੱਕੋ ਵਾਰੀ ਨ- ਨਿਬੜ ਜਾਣਾ ਸੀ ਸਾਡੇ ਸਾਰੇ ਇੱਕ ਦਿਨ 'ਚ ਹੀ।
ਘੋਲ ਕੇ ਇੱਕ ਦਿਨ ਨਿਕਲ ਹੀ ਜਾਣਾ ਸੀਗਾ। ਚੱਲ ਇੰਨਾ ਘੋਲ ਕੇ ਦੇ ਲੈਣਾ, ਕੀ ਬਣਦਾ, ਨਾਲੇ ਪਤਾ ਲੱਗ ਜੂਗਾ।
ਤੇ ਚੈੱਕ ਹੋਈ ਮੱਛਰ ਹੀ ਬੜਾ ਲੜਨ ਦਿਆ ਯਾਰ।
ਨਾਲੇ ਉੱਥੇ ਕੈਪਰੀ ਪਈ, ਉਹ ਪਾ ਲੈਣੀ।
ਲਓ ਵੀ ਸਾਰਿਆਂ ਦੀ ਪਸੰਦ ਦੀ ਕਰਿਓ।
ਹੂੰ ਫੇ ਆਪਾਂ ਗ੍ਰੇ ਕਲਰ ਹੀ ਲਿਆਂਦਾ,
ਅੱਜ ਅਸੀਂ ਗ੍ਰੇ ਕਲਰ ਲੈ ਹੀ ਜਾਂਦਾ ਫਿਰ। ਚਲੋ ਮੈਂ ਕਿਹਾ ਦੀਵਾਲੀ ਆ ਗਈ, ਸਫਾਈ ਕਰ ਲਈ, ਜਿੱਥੇ ਰਹਿਣਾ ਹੁੰਦਾ ਉੱਥੇ ਸਫਾਈ
ਜ਼ਰੂਰੀ ਆ।
ਜ਼ਰੂਰੀ ਆ। ਤੇ ਬਾਕੀ ਬਹੁਤ ਸਾਰੇ ਕਮੈਂਟ ਆਏ ਸੀਗੇ ਸਾਨੂੰ ਕਿ ਘਰ ਤੁਸੀਂ ਆਪਣਾ ਦੇਖੋ ਤੇ ਜਦੋਂ ਇਹਨੂੰ ਨਾ ਸਵਾਰੀ ਜਾਓ, ਕਹਿੰਦੇ ਆਪਣਾ ਦੇਖੋ ਤੁਸੀਂ।
ਇਹਨੂੰ ਨਾ ਸਵਾਰੀ ਜਾਓ। ਹੁਣ ਪਤਾ ਗੱਲ ਕੀ ਹੁੰਦੀ ਆ, ਪਹਿਲਾਂ ਅਸੀਂ ਇੱਦਾਂ ਹੀ ਰਹੇ ਆ ਸਾਰੀ ਉਮਰ, ਸਵਾਰਿਆ ਹੀ ਨਹੀਂ ਉਹ। ਹੁਣ ਚਲੋ ਰੱਬ ਨੇ ਸਵਾਰਨ ਦਾ ਮੌਕਾ ਦਿੱਤਾ ਤਾਂ ਸਵਾਰ ਲਈਏ, ਹੋਰ ਕੀ।
ਬਾਕੀ ਇਹ ਹੈ ਕਿ ਸਾਡਾ ਸਾਰਾ ਜ਼ਰੂਰੀ ਨਹੀਂ, ਸਾਡਾ
ਹੈ ਨੀ ਗਾ, ਸਾਡਾ ਵੀ ਹੈਗਾ ਆ
ਜਿੰਨਾ ਹੈਗਾ ਉਹਨਾਂ ਦਾ ਆਪਾਂ ਸਾਂਭਾਂਗੇ ਹੀ।
ਨਾ। ਹਾਰ ਵੀ ਡਲੀਆਂ ਉਦਾਂ ਹੀ।
ਇਹੀ ਛਾਨਣੀ ਤਾਂ ਘੋਲਣੀ ਆ। ਪਾਣੀ
ਘਰ ਕਹਿੰਦੇ ਨਵਾਂ ਲੈ ਲਓ ਬੱਲਿਓ।
ਕਹਿੰਦੇ ਘਰ ਨਵਾਂ ਲੈ ਲਓ,
ਮੈਂ ਵੀ ਨਵਾਂ ਹੀ ਆ,
ਲੈ
ਨਵਾਂ ਕਹਿੰਦੇ ਲੈ ਲਓ।
ਰੰਗ ਹੀ ਤਾਂ ਨਵਾਂ
ਮਾਤਾ ਕਹਿੰਦੀ ਇਹ ਵੀ ਨਵਾਂ ਹੀ ਆ।
ਕਹਿੰਦੇ ਬੁੜੀ ਨੂੰ ਵੀ ਕਹਿੰਦੇ ਨਾਲ ਲੈ ਜਿਓ, ਧੱਕੇ ਖਾਈ ਜਾਂਦੀ ਇੱਥੇ।
ਨਵਾਂ ਹੋਇਆ। ਤਾਂ ਬੋਲੋ ਦਿਲ ਦਾ
ਬੁੜੀਆ ਦਿਲ ਨਹੀਂ ਕਰਦਾ ਘਰ ਛੱਡਣ ਨੂੰ। ਬੁੜੀ ਨੂੰ ਵੀ ਕਹਿੰਦੇ ਨਾਲ ਲੈ ਜਾਓ।
ਬੁੜੀ ਬੁੜੇ ਨੂੰ ਵੀ ਕਹਿੰਦੇ ਨਾਲ ਲੈ ਜਿਓ।
ਮੰਮੀ ਤਾਂ ਕਹਿੰਦੇ ਮੈਂ ਜਾਣਾ ਨਹੀਂ,
ਮਾਤਾ ਕਹਿੰਦੀ ਮੈਂ ਜਾਣਾ ਨੀ, ਤੇ ਕਿੱਦਾਂ ਖੜਾਂਗੇ ਆਪਾਂ?
ਮਾਤਾ ਕਹਿੰਦੀ ਮੈਂ ਜਾਣਾ ਨਹੀਂ। ਕਿੱਦਾਂ ਖੜੀਏ ਹੁਣ ਬੰਨ ਕੇ?
ਬੰਦ ਹੀ ਲੱਗੀ ਹੋਈ।
ਉੱਥੋਂ ਇੱਧਰ ਆ, ਪੰਡ ਉੱਥੇ
ਬੰਨ ਕੇ ਸੁੱਟ ਲਾਂਗੇ ਮੰਮੀ ਡਿੱਗੀ ਚ। ਹੈਂ
ਪੰਡ ਉੱਥੋਂ ਉੱਥੇ ਰੱਖ ਲਾ, ਇੱਧਰ ਰੱਖ ਲੈ, ਛਿੱਟੇ ਪੈਣੇ ਇੱਧਰ ਤੇਰੇ ਕੈਮਰੇ ਤੇ। ਆ ਫੜ
ਚੱਲ ਆ ਮੈਂ ਬੈਠਣ ਲਈ। ਮੈਂ ਕਿਹਾ ਮੰਮੀ ਨੂੰ ਬੰਨ ਕੇ ਨਾ ਡਿੱਗੀ ਸੁੱਟ ਲਾਂਗੇ। ਜੱਸੂ ਤੇ ਦੇ ਦੀ ਕਹਿੰਦੀ ਉਹਨੇ ਰੱਖਾ ਉਹ ਹੋਣ ਦਿਆ ਇੱਥੇ।
ਤੇ ਲਾ ਚੀਜ਼ ਸਮਾਨ ਹੋਵੇ ਤਾਂ ਫੇਰ ਹੀ ਚੀਜ਼ ਵਧੀਆ ਨਜ਼ਰ ਆਉਂਦੀ ਹੈ।
ਦੇ ਲੈ, ਪਹਿਲਾਂ ਕਿੱਦਾਂ ਛਾਨਣੇ ਤੋਂ ਬਿਨਾਂ ਵੀ ਔਖੇ ਕਿੰਨੇ ਆਈ।
ਉਹ ਜਰਾ ਦਾ ਹੈਗਾ ਟੁੱਟ ਗਿਆ।
ਆ ਹੁਣ ਇਕੱਠਾ ਹੀ ਮੈਂ ਕਹਿੰਦਾ ਇਹ 'ਚ ਕਰ ਦੇਣਾ, ਇਹਦਾ ਛਾਨਣਾ ਖਰਾਬ ਹੋ ਜਾਣਾ। ਜੱਸੂ ਦੀ ਖੇਡ ਮਿਲ ਗਈ ਜੱਸੂ ਨੂੰ।
ਨਾ ਇਹਨੇ ਹੱਥ ਖਰਾਬ ਕਰਨੇ ਰੰਗ ਨਾਲ। ਲਓ ਜੀ, ਸਾਰਿਆਂ ਦੀ ਫਰਮਾਇਸ਼ ਤੇ ਗ੍ਰੇ ਕਲਰ ਲੱਗਾ ਹੁਣ।
ਅੱਜ ਨਹੀਂ
ਗ੍ਰੇ ਕਦੀ ਕੀਤਾ ਵੀ ਨਹੀਂ, ਹੁਣ ਚਲੋ ਹਰ ਦੀਵਾਲੀ ਤੇ ਰੰਗ ਅਲੱਗ ਅਲੱਗ ਕਰ ਲਾਂਗੇ ਹੁਣ।
ਹਾਂ, ਪੀਲਾ ਹੀ ਕਰਦੇ ਰਹੀਦਾ ਹਰ ਵਾਰੀ,
ਜਿੰਨੇ ਚਿਰ ਇੱਥੇ ਹੈਗੇ ਨਾ ਦੀਵਾਲੀ ਜਿੰਨੀਆਂ ਇੱਥੇ ਲੰਘੂਗੀਆਂ ਲੰਘੂਗੀਆਂ।
ਹਰ ਦੀਵਾਲੀ ਤੇ ਲੱਗ ਹੀ ਕਰਨਾ। ਬਾਬਾ ਜੀ ਅਗਲੀ ਦੀਵਾਲੀ ਤੇ ਹੀ ਘਰ ਬਣਾਇਆ ਹੋਵੇ।
ਇਹ ਵਿੱਚ ਕਮੈਂਟ 'ਚ ਕਹਿੰਦੇ ਤੁਹਾਡਾ ਅਗਲੀ ਦੀਵਾਲੀ ਤੱਕ ਘਰ ਬਣ ਜਾਣਾ।
ਅੱਛਾ
ਹੂੰ
ਬਣ ਗਿਆ ਤਾਂ ਵਧੀਆ ਹੀ।
ਕਹਿੰਦੇ ਸਾਰਿਆਂ ਨੇ ਅਰਦਾਸਾਂ ਕਰਦੇ ਤੁਹਾਡਾ ਅਗਲੀ ਦੀਵਾਲੀ ਤੱਕ ਘਰ ਬਣ ਜਾਣਾ।
ਅੱਛਾ, ਕੀ ਪਤਾ ਬਣ ਹੀ ਜਾਵੇ।
ਚਲੋ ਯਾਰ, ਕਰੋ ਇਹਨੂੰ ਕੰਧ ਨੂੰ ਸਾਫ਼ ਤੇ ਕਰੋ ਸ਼ੁਰੂ ਰੰਗ।
ਆਏ ਭਾਈ, ਕਿਹੜਾ ਮੂੰਹ ਦੇਖਿਆ ਸਵੇਰ ਦਾ ਨਾ, ਕੰਮ ਹੀ ਨਹੀਂ ਮੁੱਕਦਾ ਅੱਜ।
ਆ ਲੈ, ਕਿਹਦਾ ਦੇਖਿਆ ਇਹਨੂੰ?
ਪਤਾ ਨਹੀਂ।
ਜੱਸੂ ਦਾ ਦੇਖਿਆ ਹੋਣਾ, ਡੈਡੀ ਦਾ ਦੇਖਿਆ ਹੋਣਾ। ਰੋਜ਼ ਤੁਸੀਂ ਡੈਡੀ ਦਾ ਦੇਖਦੇ ਪਹਿਲਾਂ ਉੱਠਣ ਤੋਂ।
ਏਦਾਂ ਵੀ ਹੁੰਦੀ ਜੇ ਮੂੰਹ ਦੇਖਣਾ ਘਰ ਦਾ ਕੰਮ ਨਹੀਂ ਮੁੱਕਦਾ।
ਤੇ ਅੱਜ ਕਿੱਦਾਂ ਹੋ ਗਿਆ ਖਰਾਬ ਕੰਮ?
ਮੁੱਕਦਾ ਨਹੀਂ ਕੰਮ ਹੁਣ ਤਾਂ।
ਘਰ ਦਾ ਨਹੀਂ ਕੰਮ ਮੁੱਕਦਾ, ਪਤਾ ਨੀ ਕਿਹਦਾ ਮੂੰਹ ਦੇਖ ਲਿਆ ਮਾਤਾ ਨੇ।
ਦੱਸ।
ਆਪਣੇ ਤਾਂ ਨੀ ਦੇਖ ਲਿਆ?
ਆ ਲੈ।
ਆਪਣਾ ਤਾਂ ਮੈਂ ਰੋਜ਼ ਦੇਖਦੀ ਹਾਂ।
ਨਹੀਂ, ਅੱਜ ਸਵੇਰੇ ਸਵੇਰੇ ਕਿਤੇ ਸ਼ੀਸ਼ੇ 'ਚ।
ਘਰ 'ਚ ਦੇਖਿਆ ਵੀ ਕਿਸੇ ਦਾ?
ਘਰ 'ਚ ਕਿਹੜਾ ਦੇਖਣਾ ਉੱਥੇ?
ਬਾਹਰ ਕਿਲੇ ਨਿਕਲੀ ਹੋਣੇ, ਕੌਣ ਸੀ ਬਾਹਰ ਖੜਾ?
ਬਾਹਰ ਤਾਂ ਕਈਆਂ ਨੇ ਸੀ।
ਕਈ ਨਹੀਂ, ਘਰ ਵਿੱਚ ਤਾਂ ਤੁਸੀਂ ਰੋਜ਼ ਉੱਠਦੇ ਹੋਣੇ, ਪਹਿਲਾਂ ਡੈਡੀ ਨੂੰ ਚਾਹ ਦਿੰਦੇ ਹੋਣੇ ਫੇਰ।
ਆਹੋ।
ਬਾਪੂ ਨੂੰ ਕਹਿਣਾ, ਬਾਪੂ ਤੇਰਾ ਦੇਖ ਲਿਆ ਮੂੰਹ।
ਡੈਡੀ ਕਹਿੰਦਾ ਰੋਜ਼ ਦੇਦੀ ਆ।
ਉਹ ਬੀਪੀ ਦੀ ਗੋਲੀ ਦੇ ਜਾਏਗਾ ਬਾਪੂ ਨੇ, ਤੇਰਾ ਧਾਂਬੜ ਲੱਗ ਜਾਣਾ ਕਿਸੇ।
ਆ ਲੈ,
ਦੇਤੀ ਦਿੱਤੀ ਤਾਂ ਹੈਗੀ ਉਹਨੇ।
ਕਿਹੜਾ ਤੇਰਾ ਤਾਂ ਬੜਾ।
ਨਿਆਣਾ ਕੋ ਨਿਆਣੇ ਨੂੰ ਬੋਲਦਾ।
ਮੰਮੀ ਕਹਿੰਦੀ ਨਿਆਣਿਆਂ ਨੂੰ ਵੀ ਬਹੁਤ ਬੋਲਦਾ।
ਬੀਪੀ ਵਾਧਾ ਉਹ ਤਾਈਓ, ਉਹ ਤਾਂ ਡਾਕਟਰ ਕਹਿੰਦਾ ਬੰਦ ਥੋੜੀ ਕਰਨੀ ਸੀ ਇਹ।
ਲੈ।
ਨਾ ਕਿਹਨਾਂ ਖਾਧੀ
ਅਸੀਂ ਦਿੱਤੀ ਨੀ ਉਦੋਂ ਦੀ ਬੀਪੀ ਦੀ ਗੋਲੀ ਦਿੱਤੀ ਨੀ ਉਦੋਂ ਦੀ। ਉਹ ਕਹਿੰਦਾ ਬੰਦ ਥੋੜੀ ਕਰਨੀ, ਇਹ ਤਾਂ ਪੱਕੀ ਖਾਣੀ ਹੀ ਖਾਣੀ ਆ।
ਦੇ ਤਾਂ। ਹਾਂ, ਤਾਂ ਹੀ ਨੀ ਕਿੰਨੇ ਉਹ ਖਾਧੀ ਦੇ ਲਾ।
ਖਾਧੀ ਨੀ ਉਦੋਂ ਦੀ, ਤਾਈਓ ਬੀਪੀ।
ਮੰਮੀ, ਤੁਸੀਂ ਬਚ ਗਏ, ਵਿੱਚ ਤੁਹਾਡਾ ਇੱਕ ਵਾਰੀ ਅੱਧਾ ਥੱਪੜ ਲਾਤੇ ਆਣਾ ਸੀ।
ਨਾ ਇਹ ਕਹਿੰਦੇ ਹੁਣ।
ਆ ਲੈ, ਮਾਰ ਕਹਿੰਦੇ ਆਈ ਕਹਿੰਦੇ
ਕਹਿਣਾ ਚਾਹੇ ਕੁਛ ਨਹੀਂ ਕਹਿਣਾ, ਨਿੱਕੀ ਨਿੱਕੀ ਗੱਲ ਤੇ ਖਿਜੀ ਜਾਣਾ।
ਖਿਜੀ ਜਾਣਾ।
ਅਸੀਂ ਤਾਂ ਮਾਲਕ ਦੀ ਰੋਜ਼ ਕਰਦੇ ਹਾਂ ਤਾਂ ਤੇ ਜਾਣ ਦਾ।
ਭਾਵੇਂ ਜੇ ਤੁਸੀਂ ਨਹੀਂ ਵੀ ਕੁਛ ਕਿਹਾ ਨਾ ਤਾਂ ਵੀ ਲੱਥ ਸਕਦਾ ਜੇ ਨਾ ਦਿੱਤੀ ਬੀਬੀ ਦੀ ਗੋਲੀ।
ਹਾਂ।
ਉਹੀ ਤਾਈਓ ਕਹਿੰਦੇ ਬੀਪੀ ਵੱਧਦਾ, ਜੇ ਨਹੀਂ ਵੀ ਕੁਛ ਕਿਹਾ ਤਾਂ ਵੀ ਬੀਪੀ।
ਨਹੀਂ, ਉਧਰ ਉਧਰ ਆਪਾਂ ਕੁਛ ਕਿਹਾ, ਡੈਡੀ ਰੋਟੀ ਦੇ ਕਿੱਦਾਂ ਚਲੇ ਗਏ।
ਆਹੋ, ਆਪੇ ਹੀ ਚਲੇ ਗਏ ਛੱਡ ਕੇ।
ਉਦੋਂ ਵੀ ਵਧਿਆ ਸੀ ਮੈਨੂੰ ਲੱਗਦਾ ਸੀ ਉਦੋਂ।
ਹਾਂ।
ਬਾਹਰ ਸ਼ਾਮਾਂ ਨੂੰ ਕੋਈ ਗੱਲ ਨਹੀਂ।
ਉਦੋਂ ਵੀ ਵਧਿਆ ਸੀ ਪੂਰਾ।
ਜਦੋਂ ਵਾਧਾ ਹੋਵੇ ਉੱਥੇ ਤਾਂ ਉੱਪਰ ਵੀ ਏਦਾਂ ਹੀ ਬੋਲਦਾ ਸੀ।
ਹਾਂ ਲੈ, ਹਾਂ ਲੈ।
ਨਿਆਣਿਆਂ ਨੂੰ ਉੱਥੇ ਟੁੱਟ ਟੁੱਟ ਪੈਣਾ ਹੈਂ। ਜਗਨ ਨੂੰ।
ਉਹ ਫੇਰ ਤਾਈਓ ਫੇਰ ਗੋਲੀ ਖਾਧੀ ਨੀ ਬੀਬੀ ਦੀ ਤਾਂ।
ਹਾਂ, ਇੰਨਾ ਦਿਮਾਗ ਜਿਹਾ ਨਹੀਂ ਵੀ ਤੇ ਗੋਲੀ ਖਾ ਲਾ। ਇਹ ਨਿਆ
ਉਹ ਤਾਂ ਮੈਨੂੰ ਜਦੋਂ ਇੱਥੇ ਬਾਪੂ ਗਿਆ ਰੋਟੀ ਤੋਂ ਰੁੱਸ ਕੇ, ਫੇਰ ਮੈਨੂੰ ਪਤਾ ਲੱਗਾ।
ਹਾਂ।
ਮੈਂ ਕਿਹਾ ਬੀਬੀ ਵੱਧਦਾ ਯਾਰ।
ਉਹ ਤਾਂ ਨਿਆਣੇ ਨੂੰ ਤਾਂ ਦੂਰ ਦਾ ਪੈਣਾ ਨੀ।
ਹੈ।
ਨਿਆਣਿਆਂ ਨੂੰ ਬਹੁਤ ਪੈਂਦਾ ਸੀ ਉੱਥੇ।
ਹਾਂ, ਉਹ ਹੁਣ ਅਸੀਂ ਕੰਧਾਂ ਸਾਫ਼ ਕਰਨ ਲੱਗੇ ਆ। ਆਹ ਵਾਲੇ ਪੰਪ ਨਾਲ ਕਹਿੰਦੇ ਕੰਧਾਂ ਵਧੀਆ ਸਾਫ਼ ਹੋਣੀਆਂ। ਫਿਰ ਅਸੀਂ
ਕਹਿੰਦਾ ਉੱਦਾਂ ਪਾਣੀ ਲਾਉਣਾ ਹੀ ਪੈਣਾ ਸਾਨੂੰ।
ਉਹ ਵੀ ਆ
ਲਓ ਜੀ, ਉੱਪਰੋਂ ਹੁਣ ਲੱਗੇ ਸਾਫ਼ ਕਰਨ ਉਹਨਾਂ।
ਇੱਥੇ ਤੋੜੀਆਂ ਕਿੰਨੀਆਂ।
ਸਾਰੀ ਕਾਲੋ ਲੱਥ ਜਾਣੀ ਉਹਨਾਂ। ਲਓ ਜੀ, ਕੰਮ ਚੱਲ ਰਿਹਾ ਹੈ ਜੋਰਾਂ ਸ਼ੋਰਾਂ ਨਾਲ।
ਇਹਦਾ ਮੂੰਹ ਦੇਖ ਲਓ ਪਹਿਲਾਂ, ਮੈਨੂੰ ਕਹਿੰਦੇ ਮੇਰਾ ਮੂੰਹ ਦੇਖੀ।
ਭਰ ਗਿਆ।
ਭਰਨਾ ਹੀ ਆ, ਕੰਮ ਕਰੋ ਤੁਸੀਂ।
ਏਦਾਂ ਹੀ ਹੁੰਦੀ ਆ ਮਿਹਨਤਾਂ ਤਾਂ ਫਿਰ ਏਦਾਂ ਹੀ ਹੁੰਦੀ।
ਮਿਹਨਤ ਫੇਰ ਉਦੇ ਕੀ
ਵਿਹਲੇ ਖੜੇ ਹੋਣਾ ਹੀ ਸੌਖਾ, ਵਿਹਲੇ ਖੜੇ ਹੋਣਾ ਸੌਖਾ ਤੇ ਇੱਕ ਕਹਿਣਾ ਸੌਖਾ।
ਲਿਆਓ ਤਾਂ ਮੈਂ ਮਾਰ ਲੈਣੀ ਆ।
ਚਲੋ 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 ਚਲੋ, ਉੱਠੋ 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 ਉੱਠੋ, ਇਦਾਂ ਕਰਨਾ ਬਹੁਤ ਸੌਖਾ।
ਫੇਰ ਏਦਾਂ ਹੀ ਕੰਮ ਹੋਣੇ ਸੀ ਜੇ ਮੈਂ ਨਾ ਕਹਿੰਦੀ ਨਾ ਉੱਠੋ ਉੱਠੋ,
ਉੱਠੋ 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 ਉੱਠੋ, ਛੇਤੀ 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 ਛੇਤੀ, ਰੰਗ ਦਾ ਕੰਮ ਮੁਕਾਉਣਾ ਨਹੀਂ, ਮੁੱਕ ਗਿਆ ਕੰਮ, ਰਹਿ ਗਿਆ ਰਹਿ ਗਿਆ, ਵਿੱਚ ਪੰਗਾ ਪੈ ਗਿਆ, ਲੈ ਲਾ ਲੈ ਲਾ ਲੈ ਲਾ।
ਫੇਰ ਵੀ ਨਹੀਂ ਹੋਣਾ ਸੀ। ਗਹਿਰਾਂ ਦੀਆਂ ਮਹਿਫਲਾਂ ਦੇ
ਕਿੱਥੇ ਕੁ ਰਹਿੰਦਾ ਹੁਣ ਸ਼ੁਰੂ ਤੁਹਾਨੂੰ ਲੱਗਦਾ
ਉਹ ਦਰਵਾਜ਼ੇ ਦਾ ਪਹਿਲਾਂ ਇਹ ਲੈਣ ਉੱਪਰਲੀ ਕਰ ਲਓ, ਫਿਰ ਥੱਲੇ ਸ਼ੁਰੂ ਹੋ ਜਿਓ। ਸੋਹਣਾ
ਹੈ?
ਬੱਦਲ ਉੱਪਰ ਕਿੰਨਾ ਸੋਹਣਾ। ਲੋ ਜੀ, ਘੋੜੀ ਦਾ ਫਾਇਦਾ ਸੀ।
ਗਰਮ ਤਾਂ ਨਹੀਂ ਹੋਈ ਦੇਖੀ, ਉਹਨੂੰ ਲੈਣੇ ਦੇਣੇ ਪੈਣ ਉਹਨਾਂ ਨੂੰ, ਲੈਣੇ ਦੇਣੇ ਨਾ ਪੈਣ ਕਿਤੇ। ਦਸ ਮਿੰਟ ਕਹਿੰਦੇ ਲਾ ਕੇ ਤੇ ਫੇਰ ਬਾਅਦ ਚੋਂ ਕਰਦੇ। ਕਹਿੰਦੇ ਹੁਣ ਇਹ ਰੰਗ ਚੰਗਾ ਕਰਦੇ ਭੈਣ ਚੋ ਕੰਮ ਸਦਾਈ ਇਕੱਠੇ ਹੋਏ ਜਾਣਾ ਹੈ।
ਇਹ ਹਾਂ ਗਾਇਸ, ਜੇ ਇਹਦੇ ਵਿੱਚ ਟੱਬ 'ਚ ਦਾ ਪਾਣੀ ਪਿਆ, ਰੰਗ ਪਾ ਕੇ ਜੇ ਉੱਪਰ ਮਾਰੀ ਜਾਈਏ ਹੋ ਹੀ ਜਾਣਾ, ਪਰ ਥੱਲੇ ਡਿੱਗਣਾ ਹਨਾ।
ਰੰਗ ਵਾਲੀ ਮਸ਼ੀਨ ਵੀ ਚੱਕੀ ਹੋਣੀ
ਜੇ ਏਦਾਂ ਦੀ ਮਸ਼ੀਨਾਂ ਹੀ ਆਉਂਦੀਆਂ ਹੁੰਦੀਆਂ ਫਿਰ ਲੋਕਾਂ ਨੇ ਜ਼ਰੂਰੀ ਰੰਗ ਕਿਸੇ ਤੋਂ ਕਰਾਉਣਾ ਸੀ।
ਹੈ।
ਟੱਬ ਮੈਂ ਭਰ ਕੇ ਰੱਖ ਲਿਆ, ਮੈਂ ਕਿਹਾ ਮੇਰੇ ਤੋਂ ਨਹੀਂ ਬਾਰ-ਬਾਰ ਜਾ ਹੁੰਦਾ ਬਾਲਟੀ।
ਇਹ ਤਾਂ ਕਮੈਂਟਾਂ 'ਚ ਪਤਾ ਲੱਗੂ ਸਹੀ ਕਰਦੇ ਗਲਤ ਕਰਦੇ।
ਆਹੋ
ਤੂੜੀ ਦਾ ਟਾਈਮ ਕੀ ਕਹਿੰਦਾ
ਡੰਗਰ ਬੰਨ੍ਹਣ ਵਾਲੀ
ਹੈ, ਮੈਂ ਕਹਿੰਨੀ ਆ ਹੈਲੋ, ਮੰਮੀ ਕਹਿੰਦੇ ਏਦਾਂ ਲਾਏ ਡੰਗਰ ਬੰਨਣ ਵਾਲੀ ਹਵੇਲੀ ਨਹੀਂ ਹੁੰਦੀ।
ਹੁਣ ਏਦਾਂ ਆ, ਸਹੀ ਗੱਲ ਆ। ਇਹ ਤੂੜੀ ਤਾੜੀ ਸੁੱਟੀ ਹੁੰਦੀ ਅੰਦਰ।
ਇੱਥੋਂ ਆਹੋ ਇੱਦਾਂ ਹੀ ਲੱਗਦਾ ਜਿਹੜਾ ਡੰਗਰ ਹੋੜੇ ਹਾਂ, ਜਿਹੜਾ ਡੰਗਰ ਅੰਦਰ ਹੋੜੇ ਹੁੰਦੇ ਆ।
ਆਹੋ, ਇਹ ਡੰਗਰਾਂ ਬੰਨਣ ਵਾਲੀ ਹਵੇਲੀ ਹੁੰਦੀ।
ਹਾਂ,
ਡੰਗਰ। ਹਾਏ ਰੱਬਾ,
ਬਹੁਤ ਜ਼ਰੂਰੀ ਨਿਕਲ ਗਿਆ।
ਮੈਨੂੰ ਵੀ ਭੈੜਾ ਲੱਗਣ ਡਿਆ।
ਹਾਂ,
ਮੈਨੂੰ ਤਾਂ ਆਪ ਭੈੜਾ।
ਇਹ ਨਹੀਂ, ਇਹ ਹੁਣ
ਕਿਤੇ ਇੱਦਾਂ ਹੀ ਨਾ ਰਹਿ ਜੇ।
ਯਾਰ ਜਲਦੀ ਕਰ, ਤੁਸੀਂ ਜਿੱਦਾਂ ਢੀਠ ਬਣੇ ਨੇ ਇੱਧਰ ਰਹਿ ਵੀ ਸਕਦਾ।
ਨਹੀਂ, ਹੁਣ ਕੰਧਾਂ ਤੇ ਕੈਮਰਾ ਨਾ ਮਾਰਿਓ।
ਮੰਮੀ ਕਹਿੰਦੀ ਕੈਮਰਾ ਨਾ ਮਾਰਿਆ ਕੰਧਾਂ ਤੇ।
ਕੈਮਰਾ ਤਾਂ ਵੱਜਣਾ ਹੀ ਆ।
ਸਹਿ ਕਦੀ ਵੱਜਣਾ ਦਿਆ।
ਕਿੱਦਾਂ
ਸਿੱਧਾ ਲਾ ਹੋਈ ਦਿਸ ਨਾ।
ਮੰਮੀ ਕਹਿੰਦੀ ਕੰਧਾਂ ਤੇ ਕੈਮਰਾ ਨਾ ਮਾਰਿਓ, ਸਹਿ ਕਹਿੰਦੀ ਵੱਜਣਾ ਦਿਆ।
ਕਾਹਤੋਂ?
ਜ਼ਰੂਰ ਨਿਕਲਿਆ ਉਹ।
ਥੱਲੇ ਜਿਹੜੀ ਕਾਲੀ ਡਿੱਗੀ ਹੈ ਨਾ, ਇਹ ਸਾਡੀ ਜਸਲੀਨ ਨੇ ਖਾਣੀ ਆ, ਇਸ ਕਰਕੇ ਇਹਨੂੰ ਹੁਣ ਆਪਾਂ ਇੱਕ ਸਾਈਡ ਖੂੰਜੇ ਲੱਗੇ ਲਾਉਣ ਸਾਰੀ ਨੂੰ।
ਉਹ ਜੀ ਇੱਧਰ ਆਪਾਂ ਕੰਮ ਕਰ ਰਹੇ ਆ ਜੀ ਜੋਰਾਂ ਸ਼ੋਰਾਂ ਤੇ, ਤੇ ਜੋਰਾਂ ਸ਼ੋਰਾਂ ਤੇ ਕੰਮ ਕਰ ਰਹੇ ਆ ਜੀ।
ਕਿੰਨੇ ਆਹ ਇੰਨੀ ਕੁ ਦਸ ਦਾ।
ਤੇ ਦੇਖੋ ਜੀ ਮਗਰ ਹਾਲਾਤ, ਘਰ ਬਣ ਗਿਆ ਜੀ ਇਹ ਸਾਡਾ ਸੰਤਾਲੀ ਸਨ ਦਾ।
ਨਾਨੀ
ਰੰਗ ਸਾਰਾ ਹੀ ਲਾ ਦਿੱਤਾ ਅੱਜ ਅਸੀਂ, ਤੇ ਰੰਗ ਇਹਨੂੰ ਕਰਨ ਲੱਗੇ ਆ ਦੀਵਾਲੀ ਕਰਕੇ, ਤੇ ਦੀਵਾਲੀ ਦੇ ਵਿੱਚ ਵਿੱਚ ਕੰਪਲੀਟ ਕਰ ਦੇਣਾ ਸਾਰਾ। ਆ ਜਾਓ ਸਾਰੇ ਜਣੇ ਇੱਥੇ ਖੜੇ ਹੋ, ਫੋਟੋ ਕਰਾਈਏ ਇੱਕ ਇਹ ਘਰ ਦੀ, ਫਿਰ ਬਾਅਦ ਚ ਕੋਠੀ ਬਣ ਜੂਗੀ, ਫਿਰ ਲਾਵਾਂਗੇ ਨਾ ਮੋਹਰੇ ਕਿ ਪਹਿਲੇ ਸਾਡਾ ਘਰ ਇਦਾਂ ਦਾ ਸੀ, ਫਿਰ ਇਦਾਂ ਦਾ ਹੋ ਗਿਆ।
ਅੰਕਲ ਕਰਾ ਲਓ ਫੋਟੋ ਨਾਲੇ ਫੋਟੋ
ਨਹੀਂ, ਹੁਣ ਵੀ ਲਾਉਣਾ ਆ ਰੰਗ ਕ- ਕੱਢਣ ਤੋਂ ਪਹਿਲਾਂ, ਬਾਅਦ ਚ।
ਫੋਟੋ ਕਰਾ ਲਓ।
ਹੂੰ ਆਹ ਦੇਖੋ ਜੀ, ਪਹਿਲੇ ਸਾਡਾ ਘਰ ਇਦਾਂ ਸੀਗਾ ਜੀ, ਹੁਣ ਸਾਡੀ ਬਣਨ ਲੱਗੀ ਕੋਠੀ ਦੇਖਿਓ। ਇਹ ਵਨ ਟੂ, ਰੁਕ ਰੁਕ ਰੁਕ, ਕੋਠੀ ਉਹ ਦੀਦੀ ਨੇ ਉਹਨਾਂ ਦੀ
ਕੀ ਕਰੀ ਜਾਂਦੇ ਆ?
ਉਹਨੂੰ ਖਾਲੀ ਬੁਲਾ
ਕੋਠੀ ਬਣਾਉਣ ਗਏ। ਨਹੀਂ ਨਹੀਂ, ਮਜ਼ਾਕ ਕਰਦੇ ਪਏ ਆ। ਲਓ ਜੀ ਕੋਠੀ ਬਣਨ ਲੱਗੀ ਹੁਣ ਸਾਡੀ, ਤੇ ਆਪਾਂ ਰੰਗ ਕਰਨ ਲੱਗੇ ਆ ਜੀ ਦੀਵਾਲੀ ਕਰਕੇ, ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਹਰ ਦੀਵਾਲੀ ਤੇ ਅਸੀਂ ਰੰਗ ਕਰਨਾ ਲੱਗ ਪਏ ਹੁਣ। ਇੰਨੀ ਕੁ ਪਰਮਾਤਮਾ ਨੇ ਸਾਨੂੰ ਮਤਲਬ ਕਿ ਕਿਰਪਾ ਕੀਤੀ ਆ ਕਿ ਜਿਹੜਾ ਅਸੀਂ ਹਰ ਦੀਵਾਲੀ ਤੇ ਆਪਣੇ ਘਰ ਨੂੰ ਸਵਾਰ ਸਕੀਏ, ਤੇ ਪਰਮਾਤਮਾ ਸਭ ਨੂੰ ਤਰੱਕੀਆਂ ਦੇਣ ਇੱਦਾਂ ਹੀ, ਤੇ ਸਾਰਿਆਂ ਨੇ ਸਾਰਿਆਂ ਦੇ ਘਰਾਂ ਵਿੱਚ ਕੰਮ ਕਾਰ ਚੱਲਦੇ ਰਹਿਣ।
ਉਹਨੂੰ ਵਿਚਾਰੀ ਉੱਧਰ ਘੁੱਟ ਦੇਣ ਦੀ ਜਾ।
ਤੇ ਘੋੜੀ ਵੀ ਲੈ ਕੇ ਆਏ ਅੱਜ ਆਪਾਂ ਨਵੀਂ, ਤੇ ਰੰਗ ਸਾਰਾ ਲਾ ਦਿੱਤਾ ਪ੍ਰੈਸ਼ਰ ਦੇ ਨਾਲ, ਕਿਉਂਕਿ ਬਹੁਤ ਜ਼ਿਆਦਾ ਹੋਇਆ ਸੀਗਾ ਖਰਾਬ, ਇਸ ਕਰਕੇ ਹੀ ਫਿਰ ਲਾ ਦਿੱਤਾ।
ਉਹਨੇ ਅੱਧਾ ਕਿਲੋ ਦੇ ਬਤਾਊਂ ਕਿੱਦਾਂ ਦੇ ਦਿੱਤੇ ਅੰਮੀ?
ਉੱਧਰ ਕਿੰਨੇ ਹਾਂ।
ਜੱਸੂ ਦੇ ਖਾਣ ਵਾਸਤੇ ਜਿਹੜੀ ਹੈਗੀ ਲਾਈ ਆਪਾਂ ਸਮਗਰੀ, ਇਹ ਸਾਰੀ ਜੱਸੂ ਖਾਊਗੀ, ਤੇ ਜੱਸੂ ਦੇ ਲਈ ਲਿਆਂਦੀ ਇਹ ਸਮਗਰੀ। ਆਹ ਮਿੱਟੀ ਤੁਹਾਡੀ ਕਿੰਨੀ
ਉੱਧਰ ਤੇ ਸਵੇਰ ਨੂੰ ਸੱਜ।
ਆਹ ਮਿੱਟੀ ਆ,
ਉਹ ਤਾਂ ਮੈਂ ਦੇਖਦੀ ਵੀ ਮਿੱਟੀ ਦੀ ਲਾਈਟ ਨਹੀਂ ਕੀਤੀ ਹੈ।
ਮਿੱਟੀ ਆ।
ਬਤਾਊ ਬਤਾਊ ਹੋਣੇ।